ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਜੀ ਆਪਣੀ ਦੁਕਾਨ ਦਿਖਾਉਣਾ ਅੱਜ ਮੈਂ। ਮੇਰੀ ਆਪਦੀ ਦੁਕਾਨ ਆ ਮੋਟਰਸਾਈਕਲਾਂ ਦੀ, ਮੋਟਰਸਾਈਕਲ ਦਾ ਕੰਮ ਕਰਦਾ ਮੈਂ। ਆਹ ਦੇਖੋ ਦੁਕਾਨ ਦਾ ਬੋਰਡ ਹੈ ਤੇ ਆਹ ਕੁਛ ਕੁ ਮੋਟਰਸਾਈਕਲ ਖੜੇ ਆ ਤੇ ਤੁਹਾਨੂੰ ਮੈਂ ਦੁਕਾਨ ਦਿਖਾਉਣਾ ਇੱਕ ਮਿੰਟ। ਆਹ ਬਸ ਮੁੰਡੇ ਰੱਖੇ ਹੋਏ ਮੈਂ ਦੋ।
ਵੈਲੀ ਜਿਹੜੇ ਬਣਦੇ ਸੀ ਅਸੀਂ ਉਹ ਵੀ ਪੁਰਾਣੇ ਕਰਤੇ। ਵੈਲੀ ਜਿਹੜੇ ਬਣਦੇ ਸੀ ਅਸੀਂ ਉਹ ਵੀ ਪੁਰਾਣੇ ਕਰਤੇ। ਜਿਹੜੇ ਉਦੋਂ ਵੈਲੀ ਬਣਦੇ ਸੀ ਉਹ ਵੀ ਅਸੀਂ ਖਤਮ ਕਰਤੇ, ਉਹ ਵੀ ਅਸੀਂ ਖਤਮ ਕਰਤੇ।
ਓਏ ਹੋਏ ਹੋਏ ਹੋਏ। ਜਾ ਇੰਨੇ ਭੈੜੇ ਭੈਣ ਦੀ ਚੁੱਕੀ, ਇੰਨੇ ਬੇਕਾਰ। ਆ ਦੇਖੋ ਵੀ ਆਪਣੀ ਦੁਕਾਨ
जो जो करता है छोटी उसे हम बोलते हैं एम पी फोर्टी।
ਹੈ। ਅੱਛਾ,
इसे इसे बोलते हैं मोमबत्ती, हम चलाते हैं डिजिटल।
ਲੈ ਲੈ ਲੈ,
ਉਹ ਆਇਆ ਗੁਰਬੇਜ।
ਇਹ ਕਾ ਗਿਆ ਗੁਰਪ੍ਰੀਤ?
ਥੱਲੇ ਹੈ ਮੋਟਰਸਾਈਕਲ।
ਬ੍ਰੇਕ ਟਾਈਟ ਕਰਨੇ ਆ ਤਾਂ ਜਿਹੜਾ ਮੈਂ
ये रहा गुरबेज, ये है, ये रहा, ओए ये रहा गुरबेज, इसके ਥੱਲੇ है मोटरसाइकिल।
ਕੀ ਕਰਨਾ? ਬ੍ਰੇਕ ਐਡ ਕਰਨਾ ਆ। ਫੜੀ ਦਿਖਾ ਜਾਏਗਾ, ਬੰਦ ਨਾ ਕਰੀ, ਦਿਖਾ ਮੈਨੂੰ ਮੂਹਰੇ ਦਾ ਹੱਥ ਰੱਖ ਲੈ।
ਬਲੌਗ ਬਣਾਈ ਜਾਂਦੇ ਆ ਬੜਾ।
ਕੀ ਕਰਨਾ ਬਾਈ?
ਅੱਜ ਸਾਡਾ ਵੀਰ ਆਇਆ ਹੈ।
ਭਾਈ ਬ੍ਰੇਕ ਟਾਈਟ ਕਰਨੇ ਆ ਇਹਦੇ।
ਕਰ ਦਿੰਨੇ ਜੀ।
ਅੱਜ ਸਾਡਾ ਵੀਰ ਮੋਟਰਸਾਈਕਲ ਦਾ
ਬ੍ਰੇਕ ਟਾਈਟ ਕਰਨ ਲੱਗਿਆ ਪੌਣੇ।
ਐਕਸ ਡੀ ਇੱਕ ਪੱਚੀ ਮੋਟਰਸਾਈਕਲ ਹੈ ਜੀ।
ये है गुरबेज, इसके ਥੱਲੇ ਮੋਟਰਸਾਈਕਲ।
ਹੈ।
ਬ੍ਰੇਕ ਐਂਡ ਹੋਏ ਪਏ, ਹੜ ਲਾ, ਲੈਦਰ ਪੈਣਗੇ।
ਨਿਊ ਕੇਰਾਂ ਕਰਤੇ ਮਾੜੇ ਜੇ ਮੂਹਰੇ ਵਾਲੇ ਕਰਦੇ ਫਿਰ।
ਜਮਾ ਐਂਡ ਲੱਗੇ ਪਏ ਆ, ਹਾਂ ਜਮਾ ਐਂਡ ਹੋਏ ਪਿਆ ਜਮਾ।
ਹੈਲੋ,
ਇਹ ਕਿਹੜਾ
ਹਾਂ, ਮੈਂ ਤਾਂ ਦੁਕਾਨ ਤੇ ਆ ਕਿਤੇ ਦੀ ਤੇ ਆ ਗਿਆ, ਆ ਗਿਆ।
ਆ ਲਈ ਵੀ
ਮੈਂ ਆ ਗਿਆ, ਫੋਨ ਫੜ, ਹੁਣ ਮੈਂ ਘਰੇ ਆ ਗਿਆ।
ਜੀ। ਤਾਂ ਬੱਬੇ ਹੁਣ ਆਪਾਂ ਧੂਣੀ ਧਾਣੀ ਸੇਕ ਲਗੇ, ਠੰਡ ਬਾਹਲੀ ਹੋਈ ਪਈ ਆ ਹਨਾ ਮੁੰਡਿਓ।
ਮੇਰੇ ਵਾਲੇ ਵੀ ਝਾਕ ਦਿਓ, ਮੇਰੇ ਵਾਲੇ ਵੀ।
ਹਾਂਜੀ।
ਦੁਕਾਨ ਤੇ ਧੂਆਂ ਧੂਆਂ ਕਰਦਾ, ਧੂਆਂ
ਗੁੰਡੇ ਵੀ ਫੰਨੀ ਸਰ ਸੇ ਸਭ ਕਿਆ ਕਿਆ।
ਵੇਖ ਓਏ, ਕਈ ਕਈ ਵਾਰ ਗੁੰਡੇ ਵੀ ਪਸੰਦ ਤੇ ਕਿਆ ਗੁੰਡੇ ਵੀ।
ਧੂਆਂ।
ਇਹ ਆਪਣੀ
ਏ ਏ ਏ
ਇਹ ਗੱਤਾ ਕਿਵੇਂ ਆ?
ਦੁਕਾਨ ਆਈ ਅਰਸ਼ੂ ਬਾਈ।
ਗੱਤਾ ਰਹਿਣ ਦੇ, ਉੱਥੇ ਰੱਖ ਇਹਨੂੰ। ਐਂ ਕਰ, ਹਮ, ਚੱਲ ਤੂੰ ਆਦਾ ਰੱਖ ਕੇ ਆ ਉੱਥੇ।
ਆ
ਉਹ ਡੱਬਾ ਹੀ ਨਹੀਂ ਪਿਆ, ਵੇਖ ਆਵੇ ਆਵੇ ਕਾਲਾ ਜਿਹਾ ਡੱਬਾ ਆ ਉਹਨਾਂ ਮਗਲੈਲ ਵਾਲਾ ਡੱਬਾ ਕਾਲਾ ਜਿਹਾ ਵੇਖ ਆਵੇ।
ਆ ਕਿਹੜਾ ਆਹ ਤੇ ਤਾਂ ਭਰਿਆ।
ਹਾਂ ਇਹ ਲਿਆ ਲਿਆ ਉਦੋਂ ਲਿਆ। ਐਂ ਕਰੇ ਇਹਨੂੰ, ਜਿੰਨਾ ਮਗਲੈਲ ਆ ਨਾ ਉਹ ਬਾਲਟੀ ਚ ਪਾ, ਡ- ਉਹ ਕਰਿਆ ਡੋਲਿਆ।
ਓਏ ਆਲੀ ਬਾਲਟੀ ਚ ਆਲੀ ਚ
ਮੇਰੇ ਤੇ ਤੇਰੀ ਲਿਆਉਣਾ।
ਆ ਦੇਖ ਆ ਦੇਖ,
ਆ ਦੇਖੋ ਜੀ ਸਾਡਾ ਅਰਸ਼ੂ ਬਾਈ ਦੁਕਾਨ ਦਾ ਮੈਂ ਨਹੀਂ ਕਾ ਵੇਖੋ
ਮਗਲਾਲ ਥੋੜਾ ਲਈ ਓਏ, ਥੋੜਾ ਲਈ ਜਿੰਨਾ ਕੁ ਬਣਦਾ ਤੈਨੂੰ।
ਟੇਢਾ ਟੇਢਾ ਕਰ, ਟੇਢਾ ਕਰ ਫੋਨ।
ਵੇਖੋ ਕਾਂਡ ਪੂਰੇ ਕਰ।
ਡੋਲਾ ਹੈ ਮਗਲੈਲ ਜਿੰਨਾ ਵੀ ਸੀਗਾ।
ਹੁਣ ਇਹਨਾਂ ਨੇ ਮੋਗਲੈਲ ਕੱਢ ਕੇ ਤੇ ਹੁਣ ਅੱਗ ਜਲਾਉਣਗੇ।
ਲਿਆ ਲਿਆ ਬਸ, ਬਹੁਤ ਆ ਬਹੁਤ ਆ। ਉਹ ਤੇਰੀ ਭੈਣ ਨੂੰ ਨਵਾਂ ਮਗਲੈਲ ਸੀਗਾ ਓਏ।
ਵੇਖ ਆ ਵੇਖ ਮੁੰਡਾ ਡਿਜ਼ਾਈਨ।
ਹੋਰ
ਚਾ ਯਾਰ ਚੱਲ ਕੋਈ ਨਹੀਂ। ਟੇਢਾ ਕਰ, ਟੇਢਾ ਕਰ ਫੋਨ, ਚੱਲ ਟੇਢਾ ਸਿੱਧਾ ਨਾ ਕਰ।
ਇਹਦਾ ਸਾਨੂੰ ਇਹਦਾ ਜੈਕਸ ਵੀ ਆਈ, ਮੈਂ ਤੇ ਅੱਠ ਨੌ ਦੀ ਅੱਛੀ ਸੀ ਸਵੇਰ ਦੀ।
ਸੀ ਨਾ ਸੀ ਫਿਰ ਤਾਂ ਗਲਤੀ ਕੀਤੀ ਆਪਾਂ।
ਹੋਰ ਚੁੱਪ ਬੜਾ ਘੈਂਟ ਸੀ ਗੁਰੂ ਤਾਂ ਓਏ,
ਜਾ ਯਾਰ ਲਾਲਾ ਵਾਲਾ ਸੀ ਨਾ ਪੂਰਾ ਭੈਣ ਚੋਦ।
ਬੜਾ ਘੈਂਟ ਆ।
ਅੱਗ ਨਾ ਬੁਝਾ ਦੇ ਮੁੰਡਾ।
ਤਾਂ ਹਾਂਜੀ ਮਿੱਤਰੋ, ਆਪਾਂ ਘਰੇ ਆ ਗਏ ਸੀਗੇ। ਬਸ ਦੁਕਾਨ ਵਧਾ ਕੇ ਆਪਾਂ ਆ ਗਏ ਸੀ ਘਰੇ, ਹੁਣ ਟਾਈਮ ਹੋ ਗਿਆ। ਤਾਂ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ। ਚਲੋ ਓਕੇ।